ਸੌ ਬਿਮਾਰੀਆਂ ਦਾ ਰਾਜ ਹੈ ਜੀ। ਤੁਹਾਨੂੰ ਬਾਜ਼ਾਰਾਂ ਦੇ ਵਿੱਚ ਹਜ਼ਾਰਾਂ ਰੁਪਏ ਕਿਲੋ ਮਿਲਣ ਵਾਲਾ ਆਮਲੇ ਦਾ ਮੁਰੱਬਾ ਤੁਸੀਂ ਘਰੇ ਬਹੁਤ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹੋ। ਇਹ ਬਣਦਾ ਕਿਵੇਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਤੁਸੀਂ ਕਰਨਾ ਕੀ ਹੈ ਜੀ, ਇੱਕ ਕਿਲੋ ਕੱਚੇ ਆਮਲੇ ਲੈ ਲਿਓ। ਉਸ ਤੋਂ ਬਾਅਦ ਤੁਸੀਂ ਪਾਣੀ ਗਰਮ ਕਰ ਲਿਓ ਜੀ। ਇਹ ਆਮਲੇ ਨੂੰ ਤੁਸੀਂ ਪਾਣੀ ਦੇ ਵਿੱਚ ਪਾ ਲਿਓ। ਇਹਨੂੰ ਤੁਸੀਂ ਚਾਰ ਪੰਜ ਮਿੰਟ ਚੰਗੇ ਤਰੀਕੇ ਦੇ ਨਾਲ ਬਾਲਣਾ, ਉਹਨਾਂ ਚਿਰ ਬਾਲਣਾ ਜਿੰਨਾ ਚਿਰ ਇਹ ਗੋਲਡਨ ਬਰਾਊਨ ਨਹੀਂ ਹੁੰਦੇ ਹੈਗੇ। ਉਸ ਤੋਂ ਬਾਅਦ ਤੁਸੀਂ ਗੈਸ ਨੂੰ ਬੰਦ ਕਰ ਲਿਓ ਜੀ। ਬੰਦ ਕਰਕੇ ਇਹਨੂੰ ਠੰਡੇ ਕਰਕੇ ਤੁਸੀਂ ਕਿਸੇ ਭਾਂਡੇ ਦੇ ਵਿੱਚ ਕੱਢ ਲਿਓ ਜੀ। ਉਸ ਤੋਂ ਬਾਅਦ ਜਾਂ ਤਾਂ ਤੁਸੀਂ ਕੋਈ ਚਮਚਾ ਲੈ ਲਿਓ ਜਾਂ ਕੋਈ ਡੱਕਾ ਲੈ ਲਓ, ਇਹਦੇ ਵਿੱਚ ਤੁਸੀਂ ਛੇਦ ਕਰਨੇ ਨੇ ਛੋਟੇ ਛੋਟੇ। ਉਸ ਤੋਂ ਬਾਅਦ ਤੁਸੀਂ ਜੀ ਥੋੜ੍ਹਾ ਜਿਹਾ ਪਾਣੀ ਫੇਰ ਪਾਣਾ ਕੜਾਹੀ ਦੇ ਵਿੱਚ ਤੇ ਇੱਕ ਕੌਲੀ ਪਾਣੀ ਹੈ ਤੁਸੀਂ ਚੀਨੀ ਦੀ ਜੀ। ਇਹ ਤੁਸੀਂ ਦੋਨੇ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਬਾਲ ਕੇ ਪਕਾਉਣਾ, ਇਹਦੀ ਚਾਸਣੀ ਤਿਆਰ ਕਰ ਲਿਓ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਣੀ ਹੈ ਇੱਕ ਇਲਾਇਚੀ ਤੇ ਇੱਕ ਲੌਂਗ ਜੀ। ਇਹ ਫਲੇਵਰ ਵਾਸਤੇ ਪਾਈਆਂ ਨੇ ਆਪਾਂ ਦੋਨੇ ਚੀਜ਼ਾਂ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾ ਲਿਓ ਆਮਲੇ ਜਿਹੜੇ ਆਪਾਂ ਨੇ ਬਾਲੇ ਸੀਗੇ। ਇਹਨੂੰ ਤੁਸੀਂ ਦਸ ਵੀਹ ਮਿੰਟ ਚੰਗੇ ਤਰੀਕੇ ਦੇ ਨਾਲ ਬਾਲਣਾ ਹੈਗਾ, ਉਹਨਾਂ ਚਿਰ ਬਾਲਣਾ ਜਿੰਨਾ ਚਿਰ ਚਾਸਨੀ ਇਹਦੇ ਵਿੱਚ ਨਾ ਰਾਜੇ ਜੀ। ਤੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਪਾਣਾ ਇਹਦੇ ਵਿੱਚ ਕਾਲਾ ਨਮਕ ਤੇ ਇੱਕ ਨਿੰਬੂ ਪਾ ਲਿਓ ਕੱਟ ਕੇ ਫਲੇਵਰ ਵਾਸਤੇ। ਇਹ ਨਾਲੇ ਲੰਬੇ ਸਮੇਂ ਤੱਕ ਜਿਹੜਾ ਤੁਹਾਡਾ ਮੁਰੱਬਾ ਖਰਾਬ ਨਹੀਂ ਹੋਣਾ ਹੈਗਾ ਜੀ। ਉਸ ਤੋਂ ਬਾਅਦ ਇਹਨੂੰ ਤੁਸੀਂ ਦਸ ਵੀਹ ਮਿੰਟ ਚੰਗੇ ਤਰੀਕੇ ਨਾਲ ਫੇਰ ਪਕਾ ਲਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਠੰਡੇ ਕਰਕੇ ਜੀ ਜਾਂ ਤਾਂ ਕਿਸੇ ਕੱਚ ਦੇ ਜਾਰ ਦੇ ਵਿੱਚ ਤੁਸੀਂ ਸਟੋਰ ਕਰਕੇ ਰੱਖ ਲਓ ਜਾਂ ਤੁਸੀਂ ਕਿਸੇ ਚੀਨੀ ਦੇ ਭਾਂਡੇ ਦੇ ਵਿੱਚ ਰੱਖ ਲਓ। ਇਹਨੂੰ ਤੁਸੀਂ ਆਪਾਂ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਜੀ, ਉਸ ਤੋਂ ਬਾਅਦ ਜਿਹੜੀ ਇਹ ਚਾਸਨੀ ਹੈ ਇਹ ਤੁਸੀਂ ਇਹ ਵੀ ਉੱਤੇ ਪਾਣੀ ਹੈ ਥੋੜ੍ਹੀ ਜਿਹੀ, ਤਾਂ ਕਿ ਇਹ ਜਿਹੜੇ ਆਪਣੇ ਆਮਲੇ ਨੇ ਸੁੱਕਣ ਨਾ। ਉਸ ਤੋਂ ਬਾਅਦ ਇਹਦੇ ਉੱਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਕੇਸਰ ਜੀ। ਇਹ ਤੁਹਾਡੀ ਸੌ ਬਿਮਾਰੀਆਂ ਦਾ ਹੱਲ ਕਰੂਗਾ ਜੀ। ਜਿਵੇਂ ਤੁਹਾਨੂੰ ਦਿੱਕਤ ਆਉਂਦੀ ਹੈ ਕਿ ਅੱਖਾਂ ਦੇ ਵਿੱਚ ਪ੍ਰੋਬਲਮ ਹੈ, ਤੁਹਾਡੀ ਨਿਗਾਹ ਘੱਟ ਹੈਗੀ, ਜਾਂ ਤੁਹਾਡੇ ਵਾਲ ਝੜਦੇ ਨੇ, ਜਾਂ ਤੁਹਾਡੇ ਲੀਵਰ ਦੇ ਵਿੱਚ ਪ੍ਰੋਬਲਮ ਹੈ, ਜਾਂ ਤੁਹਾਨੂੰ ਕਬਜ਼ ਰਹਿੰਦੀ ਹੈ। ਇਹ ਇੱਕ ਗੁਣਾਂ ਦੀ ਗੁਥਲੀ ਹੈ ਜੀ ਜਿਹੜਾ ਆਮਲਾ, ਇਹ ਬਹੁਤ ਲੋਕ ਵਰਤਦੇ ਨੇ ਇਹ ਚੀਜ਼। ਤੇ ਇਹ ਤੁਸੀਂ ਆਸਾਨੀ ਦੇ ਨਾਲ ਸੌ ਰੁਪਏ ਦੇ ਵਿੱਚ ਘਰੇ ਤਿਆਰ ਕਰ ਸਕਦੇ ਹੋ। ਅੱਜ ਕੱਲ੍ਹ ਆਮਲਿਆਂ ਦਾ ਸੀਜ਼ਨ ਚੱਲ ਰਿਹਾ ਜੀ, ਤੁਸੀਂ ਬਾਜ਼ਾਰੋਂ ਤੁਹਾਨੂੰ ਸਸਤੇ ਮਿਲ ਜਾਣਗੇ। ਇਹ ਤੁਸੀਂ ਘਰੇ ਲਿਆ ਕੇ ਜੀ ਆਪਦਾ ਚਾਰ ਪੰਜ ਕਿੱਲੋ ਇਕੱਠੀ ਪਾ ਕੇ ਰੱਖ ਸਕਦੇ ਹੋ, ਨਾਲੇ ਆਪ ਖਾਓ ਨਾਲੇ ਬੱਚਿਆਂ ਨੂੰ ਖਵਾਓ ਜੀ।